ਹਾਂਜੀ ਵੀ, ਕੀ ਹਾਲ ਚਾਲ ਤੁਹਾਡਾ ਸਾਰੇ ਬਾਈਆਂ ਦਾ? ਹੋਰ ਠੀਕ ਠਾਕ ਹੋ? ਹੋਰ ਬਾਬਿਓ, ਪਹਿਲਾਂ ਤੁਹਾਡਾ ਸਵਾਗਤ ਆਪਣੇ YouTube channel ਦੇ ਉੱਪਰ। ਤੇ ਪਹਿਲਾਂ ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਆ ਤੇ ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬਲੌਗ ਨੂੰ ਆਪਣੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਬਿਓ। ਵਿਊ ਥੋੜੇ ਥੋੜੇ ਘੱਟ ਗਏ ਆ ਤੇ ਬਲੌਗ ਮੈਂ ਥੋੜਾ ਲੇਟ ਪਾਵਾ ਲੇਟ ਪਾ ਰਿਹਾ ਹੈਗਾ, ਤੇ ਥੋੜਾ ਯਾਰ ਮੈਨੂੰ ਮਾਫ ਕਰਿਓ ਚੰਗਾ। ਤੇ ਆਹ ਦੇਖ ਸਕਦੇ ਹੋ ਆਪਣੇ ਕਬੂਤਰ ਬਾਬਿਓ, ਬੱਚੇ ਆਹੀ ਹੈਗੇ ਆਪਣੇ ਕੋਲ ਹੁਣ ਤਾਂ। ਤੇ ਜਿਹੜੇ ਬਾਈਆਂ ਨੇ ਆਪਾਂ ਨੂੰ Instagram ਦੇ ਉੱਪਰ ਨਹੀਂ ਫੋਲੋ ਕੀਤਾ ਹੋਇਆ, ਜਲਦੀ ਤੋਂ ਜਲਦੀ ਜਾ ਕੇ ਆਪਾਂ ਨੂੰ Instagram ਦੇ ਉੱਤੇ ਫੋਲੋ ਕਰ ਦਿਓ। ਤੇ ਚਾਰ ਤਿੰਨ ਚਾਰ ਕੁ ਬਾਬੇ ਬੱਚੇ ਬਾਹਰ ਆ ਗਏ ਤੇ ਬੱਚੇ ਆਹੀ ਆਪਣੇ ਕੋਲ। ਤੇ ਜਿਹੜੇ ਮੈਂ ਵੀਡੀਓ ਪਾਈ ਸੀ ਉਹ ਆਹ ਸੀਗੇ, ਇੱਕ ਆਹ ਆਹ ਤੇ ਇੱਕ ਆਪਣਾ ਕਾਸਟ ਔਰੀਆ, ਤੁਹਾਨੂੰ ਪਤਾ ਹੀ ਹੈ ਉੜਦਾ ਹੁੰਦਾ ਸੀ ਇੱਥੇ, ਇਹਦਾ ਬਾਪ ਵੀ ਬੈਠਾ ਬੈਠਾ ਰੋਜ਼। ਤੇ ਹਾਂਜੀ ਬਾਬਾ ਯਾਰ, ਇੱਕ ਆਪਾਂ ਬਲੌਗ ਲੈ ਕੇ ਆਏ ਸੀ ਆਪਾਂ, ਤੇ ਆਪਾਂ ਥੱਲੇ ਪਾਏ ਸੀ ਖੁੱਡਾ ਵਿਹੜੇ ਦੇ ਵਿੱਚ, ਤੇ ਉਹ ਆਪਾਂ ਪਾਏ ਸੀ ਆਹ ਤਿੰਨ Srazi ਆਪਾਂ ਕਬੂਤਰ ਲੈ ਕੇ ਆਂਦੇ। Srazi ਹੈਗੇ, ਮੈਨੂੰ ਦੱਸਿਓ ਮਾੜਾ ਜਿਹਾ, ਇੱਕ ਦੋ ਤਿੰਨ ਆਹ ਲਿਆਂਦੇ ਸੀਗੇ। ਤੇ ਇਹਨਾਂ ਨੂੰ ਆਪਾਂ ਥੱਲੇ ਖੁੱਡੇ 'ਚ ਰੱਖਣਾ ਗਾ ਵਿਹੜੇ 'ਚ। ਇਹ ਵੈਸੇ ਚਲੋ ਯਾਰ ਬੱਚੇ ਪਾਲਣ ਨੂੰ ਕਹਿੰਦੇ ਵਧੀਆ ਹੁੰਦੇ, ਮੈਂ ਤਾਂ ਹੀ ਲੈ ਆਂਦੇ। ਤੇ ਇੱਕ ਆਹ ਰੋਜਾ ਲੈ ਕੇ ਚੱਲਣਾ ਆਪਾਂ, ਲੈ ਕੇ ਚੱਲਣਾ ਗਾ। ਤੇ ਇੱਕ ਆਹ ਬੱਚਾ ਗਾ ਆਪਣੇ ਕੋਲ, ਤੇ ਬਾਹਰਲੇ ਜਿਹੜੇ ਬੱਚੇ ਆ ਉਹ ਤੁਹਾਨੂੰ ਦਿਖਾ ਦਈਏ। ਤੇ ਅੱਖਾਂ ਆ ਗਈਆਂ ਯਾਰ ਇਹਨਾਂ ਦੀਆਂ, ਤੁਹਾਨੂੰ ਦਿਖਾਵਾਂ ਯਾਰ, ਬਿਮਾਰੀ ਆ ਗਈ ਸੀ ਆਪਣੇ ਅੱਖਾਂ ਦੀ। ਤੇ ਇਹਨਾਂ ਦੇ ਰਹਿ ਗਏ ਬਸ ਹੁਣ ਤਾਂ ਤਿੰਨ ਕੁ। ਤੇ ਆਹ ਦੇਖ ਸਕਦੇ ਹੋ, ਆਹ ਦੇਖੋ ਤੁਸੀਂ ਅੱਖਾਂ ਜਿਹੀਆਂ ਨੀ ਜਿਵੇਂ ਬੰਦ ਇਹਨਾਂ ਦੀ, ਜਿਵੇਂ ਇੱਕ ਆਹ ਬੱਚੇ ਦੀ ਆ ਗਈ, ਉਹ ਪਰਲੀ ਅੱਖ ਆ ਗਈ ਤੇ ਇਹਦੀ ਪਰਲੀ ਆ, ਤੇ ਇਹੀ ਰਹਿ ਗਿਆ ਹੁਣ ਤਿੰਨ। ਇਹਨਾਂ ਨੂੰ ਠੀਕ ਕਰਦੇ ਆ ਤੇ ਤੁਹਾਨੂੰ ਜੋੜਾਂ ਵਾਲੇ ਦਿਖਾ। ਜੋੜਾਂ ਵਾਲੇ ਆ ਗਏ ਆਪਣੇ ਕੋਲ। ਇੱਕ ਸ਼ਾਹ ਅੱਖੀ ਇਹਦਾ ਪਲਵਾ ਤਾਂ ਲਾਲ ਚੀਨਾ ਜੋੜਾ, ਤੇ ਆਹ ਤੁਹਾਨੂੰ ਪਤਾ ਹੀ ਹੈ ਨੀਲੇ ਦੀ ਮਾਂ ਗਈ ਆਪਣੇ ਕੋਲ, ਨੀਲਾ ਡੱਬਾ ਜਿਹੜਾ। ਤੇ ਤੇ ਇੱਕ ਆਹ ਕਬੂਤਰੀ, ਇਹਨਾਂ ਨੇ ਇੱਕ ਹੋਰ ਬੱਚਾ ਕੱਢ ਲਿਆ, ਪਹਿਲਾਂ ਦਾ ਬੱਚਾ ਉਹ ਸੀ। ਇੱਕ ਆਹ ਆਪਣੇ ਨੀਲੇ ਦੇ ਮਾਂ ਪਿਓ ਨੇ ਆਂਡੇ ਧਰੇ ਵੇ ਆ, ਇਹ ਵੀ ਥੋੜੇ ਦਿਨ ਬੱਚੇ ਕੱਢ ਰਹੇ। ਤੇ ਆਹ ਕਬੂਤਰ ਸ਼ਾਹ ਅੱਖੇ ਦਾ ਲਵਾ ਤਾ ਆਪਾਂ ਖੱਟੀਆਂ ਦੇ ਨਾਲ, ਜਿਹੜੀ ਉਹ ਰੋਜੇ ਦੇ ਨਾਲ ਲੱਗੀ ਵੀ ਸੀ ਉਹਦੇ ਨਾਲ। ਇਹਨਾਂ ਨੇ ਤਾਂ ਨਹੀਂ ਹਜੇ ਤੱਕ ਆਂਡੇ ਧਰੇ। ਤੇ ਬਸ ਆਹੀ ਜੋੜੇ ਹੈਗਾ ਆਪਣੇ ਕੋਲ, ਤੇ ਬਾਕੀ ਦੇਖਾਂਗੇ ਹੋਰ ਲਿਆਵਾਂਗੇ। ਤੇ ਖੁੱਡੇ ਦੀ ਸਾਫ਼ ਸਫਾਈ ਆਪਾਂ ਕਰਤੀ ਹੈ ਨਾ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਯਾਰ ਬਾਬਾ ਮੌਸਮ ਹੈ ਨਹੀਂ ਹਨਾ ਕੱਢਣਾ ਕਬੂਤਰ, ਮੈਂ ਇੱਕ ਦਿਨ ਕੱਢਤੇ ਸੀਗੇ ਤੇ ਉੱਦਾਂ ਰਾਤ ਨੂੰ ਬਿਠਾਏ ਹੈਗੇ ਛੇ ਕੁ ਵਜੇ। ਤੇ ਤੁਹਾਨੂੰ ਮੈਂ ਥੱਲੜਾ ਖੁੱਡਾ ਦਿਖਾਉਣਾ ਆਪਾਂ ਕਿਹੋ ਜਿਹਾ ਪਾਇਆ ਹੈਗਾ ਕਬੂਤਰ। ਮੈਂ ਤਾਂ ਥੱਲੇ ਲੈ ਕੇ ਆਉਣਾ ਰੋਜਾ, ਇਹ ਬੱਚਿਆਂ ਨੂੰ ਗੁੜਕਦਾ, ਬੱਚਿਆਂ ਨੂੰ ਖਰਾਬ ਕਰਦਾ ਹੈਗਾ, ਤੇ ਤਾਂ ਹੀ ਫਿਰ ਇਹਨੂੰ ਹੁਣ ਮੈਂ ਕਿਹਾ ਥੱਲੇ ਹੀ ਲੈ ਕੇ ਚੱਲਦੇ ਆਂ ਵੀ ਇੱਥੇ ਕਬੂਤਰਾਂ ਨੂੰ ਖਰਾਬ ਕਰੀ ਜਾਂਦੇ ਆ। ਤੇ ਇਹਦੇ ਲਈ ਆਪਾਂ ਇੱਕ ਨਵੀਂ ਕਬੂਤਰੀ ਲੈ ਕੇ ਆਵਾਂਗੇ। ਤੇ ਆਜੋ ਫਿਰ ਚੱਲਦਾ ਹੈਗਾ। ਤੇ ਇਹਦੇ ਵਿੱਚ ਮੈਂ ਅੱਜ ਬਲਮ ਲਾ ਤਾ ਤੇ ਆਹ ਖਾਨੇ ਬਣਾ ਤੇ ਇਹਨਾਂ ਦੇ ਤਿੰਨ Srazi ਕਬੂਤਰ, ਤੇ ਛੱਤ ਪਾ ਤੀ ਸੀ ਬਾਬੇ ਦੀ ਪਰਾਲੀ ਪਾ ਕੇ, ਤੇ ਨਾਲ ਇੱਥੇ ਉਹ ਕਾਈ ਜਿਹੀ ਨਹੀਂ ਹੁੰਦੀ ਉਹ ਪਾ ਤੀ ਸੀ। ਤੇ ਖੁੱਡਾ ਇਸ ਤਰ੍ਹਾਂ ਦਾ ਤੁਹਾਨੂੰ ਦਿਖਾਉਣਾ ਦੂਰੋਂ, ਦੇਖ ਲਓ ਤੁਸੀਂ। ਨਾਲ ਇਹਦੇ ਆਪਣੇ ਮੁਰਗਿਆਂ ਦਾ, ਮੁਰਗੇ ਮੈਨੂੰ ਲੱਗਦਾ ਆਪਾਂ ਪਹਿਲਾਂ ਤੁਹਾਨੂੰ ਦਿਖਾਏ ਨਹੀਂ, ਤੁਸੀਂ ਮੁਰਗੇ ਵੇਖ ਲਓ, ਬਾਹਰ ਨਹੀਂ ਕੱਢਣੇ ਗੇ।
ਆਹ ਆਪਣੇ ਮੁਰਗੇ ਹੈਗੇ ਤੇ ਇਹਨਾਂ ਨੂੰ ਕੱਢਾਂਗੇ, ਹੱਥ ਨਹੀਂ ਕੱਢਾਂਗੇ। ਤੇ ਸਰਾਜੇ ਲਿਆਉਣੇ ਆ ਫਿਰ ਉੱਧਰ ਮੈਂ ਵੱਡੀ ਜਾਲੀ ਲਾਤੀ, ਛਤਰੀ ਵਾਲੀ ਪਈ ਸੀ ਆਪਣੇ ਲਵੇ, ਤੇ ਆਹ ਇੱਟਾਂ ਕੱਢਤੀਆਂ ਇਹਨਾਂ ਦੇ ਉੱਤੇ ਕਬੂਤਰ ਬਹਿ ਜਾ ਕਰਨਗੇ। ਤੇ ਆਜੋ ਫਿਰ ਲੈ ਕੇ ਆਉਣਾ ਆਪਾਂ ਉਹਨਾਂ ਨੂੰ ਤਿੰਨਾਂ ਨੂੰ ਥੱਲੇ, ਚਾਰਾਂ ਨੂੰ, ਤੇ ਕੱਟ ਕਰਕੇ ਫਿਰ ਆ ਗਿਆ ਦੂਜਾ ਮੁੰਡਾ ਵੀ ਨੰਨੀ ਆ ਗਿਆ ਹੁਣ, ਤੇ ਕਰਦੇ ਆ ਕਬੂਤਰਾਂ ਨੂੰ ਕੱਟ। ਤੇ ਇਹਨੇ ਪਾਈ ਥੱਲੇ, ਦੇਖ ਸਕਦੇ ਤੇ ਬਾਲ ਦੇਖ ਲਓ ਕਿਵੇਂ ਲੱਗਦੇ ਤੇ ਭੈਣ ਜੋ ਕਿਹੋ ਜਿਹਾ ਲੱਗਦੇ ਆ, ਦੱਸਿਓ ਮਾੜਾ ਪਹਿਲਾਂ ਵਾਲੇ ਬਾਲਾਂ ਵਧੀਆ ਲੱਗਦੇ ਸੀ ਹੁਣ ਵਾਲਿਆਂ 'ਚ। ਤੇ ਮੈਂ ਵੀ ਸੋਚਦਾ ਸੀ ਆਪਾਂ ਕਰਾਵਾਂਗੇ। ਤੇ ਇਹਨਾਂ ਨੂੰ ਫੜਦੇ ਹੁਣ ਫਿਰ ਕਬੂਤਰਾਂ ਨੂੰ ਤੇ ਕਰਦੇ ਇਹਨਾਂ ਨੂੰ ਕੱਟ ਤੇ ਲੈ ਕੇ ਚੱਲਦੇ ਆਪਣੇ ਵਿਹੜੇ ਦੇ ਵਿੱਚ। ਲਓ ਵੀ ਲੈ ਆਂਦੇ ਆ ਦੋਨੇ ਸ਼ਰਾਜ ਮਾਰ ਕੇ ਫੜ ਲਿਆ ਇਹਨਾਂ ਨੂੰ। ਉਦਣ ਜਿੱਦਣ ਲਿਆਂਦੇ ਆ ਨਾ ਬਾਬੇ, ਉਦਣ ਨਿਕਲ ਗਿਆ ਸੀਗਾ ਇਹ, ਤੇ ਇੱਥੇ ਹੀ ਬਹਿ ਗਿਆ ਸੀ ਇਹਨਾਂ ਤੋਂ ਉੱਡਿਆ ਤਾਂ ਜਾਂਦਾ ਨੀਗਾ। ਪੈਰ ਮੌਤ ਦਿਖਾ ਜਾਂਦਾ ਬਹੁਤ ਜ਼ਿਆਦਾ ਬਾਬੇ, ਘੈਂਟ ਵਾਲੇ ਲੱਗਦੇ ਆ। ਮੈਂ ਤਾਂ ਹੀ ਇਹਨਾਂ ਡੈਡੀ ਦਿਹਾੜੀ ਕੋਲ ਸੀਗੇ ਇੱਕ, ਆਹ ਦੇਖ ਸਕਦੇ ਮੌਜ ਦੇਖੋ ਤੁਸੀਂ ਕਿੰਨੀ ਆ। ਤੇ ਬਾਕੀ ਮੈਨੂੰ ਲੱਗਦਾ ਯਾਰ Srazi ਨੇ ਨਸਲ ਕੋਈ ਹੋਰ ਆ ਗਈ। ਤੇ ਆਜੋ ਫਿਰ ਇਹਨਾਂ ਵਿਹੜੇ 'ਚ ਲੈ ਕੇ ਚੱਲਦੇ ਆ। ਕੱਟ ਵੀ ਕਰਤੇ ਆਪਾਂ ਕਬੂਤਰ ਕੱਟ ਛੱਡਦੇ ਆ, ਉਹ ਛੱਡਤੇ ਤੇ ਆ ਰੂਜਾ ਤੇ ਛੱਡਤੇ ਆ। ਤੇ ਹੁਣ ਇਹਨਾਂ ਨੂੰ ਦਾਣੇ ਧਰ ਦਈਏ ਆਪਾਂ ਲਓ। ਤੇ ਇਹਦਾ ਕੋਈ ਨਾ, ਇਹਨਾਂ ਥੋੜੇ ਦਿਨਾਂ ਬਾਬੇ ਆ ਜਾਣਗੇ ਖੰਭ। ਘੈਂਟ ਲੱਗਦਾ ਦੱਸਿਓ ਮਾੜਾ ਜਿਹਾ। ਆਹ ਬੜਾ ਸੋਹਣਾ ਸੁਨੱਖਾ ਬਾਬਾ। ਤੇ ਇਹ ਲਈ ਯਾਰ ਕਬੂਤਰੀ ਲਿਆਉਣੀ ਇਹਦੀ ਤੇ ਜੋੜਾ ਲਵਾਵਾਂਗੇ ਇਹਨਾਂ ਬਾਜੀ ਵਾਲ ਨੂੰ। ਦਾਣੇ ਪਾਈਏ ਕਬੂਤਰਾਂ ਨੂੰ, ਇਹ 'ਚ ਪਿਆ ਬਾਜਰਾ, ਪਹਿਲਾਂ ਬਾਜਰੇ ਦੀ ਅੱਧੀ ਕੌਲੀ ਕਰਾਂਗੇ, ਤਾਂ ਕਣਕ ਪਾ ਲਈਏ। ਤੇ ਮਿਕਸ ਕਰਕੇ ਇਹਨਾਂ ਨੂੰ ਧਰ ਕੇ ਹੀ ਉੱਡਣ ਵਾਲਿਆਂ ਬਾਬੇ ਪਹੁੰਚ ਕੇ। ਟਰੇ ਕੱਢੀ ਇਹਨਾਂ ਦੀ ਖੁੱਡੇ ਚੋਂ, ਟਰੇ ਕੱਢ ਲਾ, ਪਾ ਦਈਏ ਦਾਣੇ ਇੱਧਰ ਹੀ ਖੁੱਡੇ 'ਚ ਨਹੀਂ ਪਾ ਦਿੰਦੇ ਇਹਨਾਂ ਤੇ। ਬਾਬਾ ਰੂ ਖੋਲੀ ਖੁੱਡਾ। ਲਓ ਵੀ ਧਰ ਦਈਏ ਇਹਨਾਂ ਨੂੰ ਤੇ ਉਹ ਦੂਸਰਿਆਂ ਨੂੰ ਵੀ ਛੱਡ ਦਈਏ ਵਿੱਚ ਖੁੱਡੇ ਦੇ। ਬਾਬਾ ਆਏ ਜੀ ਹੋ ਗਈਆਂ ਅੱਖਾਂ ਇਹਨਾਂ ਦੀਆਂ ਸੁੱਜ ਕੇ, ਪਤਾ ਨਹੀਂ ਯਾਰ ਕੀ ਹੋ ਗਿਆ। ਬੱਚਾ ਬਾਹਲਾ ਛੋਟਾ ਇਹਦੀ ਯਾਰ ਅੱਖ ਨੂੰ ਪਤਾ ਨਹੀਂ ਕਿਵੇਂ ਹੋ ਗਿਆ ਯਾਰ। ਪਹਿਲਾਂ ਯਾਰ ਇਹੋ ਜਿਹੀ ਬਿਮਾਰੀ ਹੈ ਨਹੀਂ ਸੀ ਆਪਣੇ ਖੁੱਡੇ 'ਚ। ਤੇ ਦੇ ਯਾਰ ਪਹਿਲਾਂ ਆਪਾਂ ਇੱਥੇ ਫਰਨੈਲ ਫਰਨੂਲ ਸਭ ਕੁਛ ਤਰੀਕੇ ਕੀਤੇ ਹੋਇਆ, ਤੁਹਾਨੂੰ ਪਤਾ ਯਾਰ ਮਾੜਾ ਟਾਈਮ ਹੋ ਗਿਆ ਨਾ। ਚਲੋ ਕੋਈ ਚੱਕਰ ਨਹੀਂ, ਆਹ ਛੱਡ ਦੇ ਇਹਨੂੰ ਵੀ। ਆਹ ਤੁਹਾਨੂੰ ਪਤਾ ਆਪਣਾ ਹਰੇ ਟੂਸ ਵਾਲਾ ਬੱਚਾ, ਤੇ ਇਹਦੇ ਵੀ ਪੈ ਗਈ ਯਾਰ ਬਿਮਾਰੀ। ਆਪਾਂ ਨਵਾਂ ਲਿਆਂਦਾ ਸੀਗਾ ਗਗਨ ਬਾਈ ਤੋਂ, ਤੇ ਇਹਦੇ ਪੈ ਗਈ ਆ ਯਾਰ। ਤੇ ਚਲੋ ਇਹਨਾਂ ਨੂੰ ਖਾਣ ਦੋ, ਦਾਣੇ ਪਾਣੀ ਜਮਾ ਓਕੇ ਖਾਂਦੇ ਹੈਗੇ, ਦੇਖ ਸਕਦੇ ਤੁਸੀਂ। ਤੇ ਬਾਕੀ ਇਕੱਲੇ ਅੱਖਾਂ ਨੂੰ ਆ ਗਈ। ਤੇ ਚਲੋ ਓਕੇ ਬਾਬੇ, ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਹੋਪ ਕਰਦਾ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ, ਤੇ ਜੇ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਨੋਟੀਫਿਕੇਸ਼ਨ ਔਨ ਕਰਕੇ ਆਲ ਤੇ ਸਵਿਚ ਜ਼ਰੂਰ ਕਰ ਦਿਓ।